ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਲਿਆ। ਬਈ ਜੰਗ ਸ਼ੁਰੂ ਹੁੰਦਾ ਹੈ। ਮੈਦਾਨੇ ਜੰਗ ਅੰਦਰ ਸਾਹਿਬਜ਼ਾਦਾ ਅਜੀਤ ਸਿੰਘ ਸਮੇਤ ਕਈ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ। ਵੱਡੇ ਵੀਰ ਦੀ ਸ਼ਹਾਦਤ ਤੋਂ ਬਾਅਦ ਛਾਲ ਮਾਰ ਕੇ ਉੱਠਿਆ ਸਾਹਿਬਜ਼ਾਦਾ ਜੁਝਾਰ ਸਿੰਘ। ਉਹਨੂੰ ਆਇਆ ਜੋਸ਼, ਉਹਦੇ ਫੜ ਕੇ ਡੋਲੇ ਸੂਰਮਤਾਂ ਨੇ ਲਈ ਅੰਗੜਾਈ। ਹੋ ਕੇ ਗੁਰੂ ਪਿਤਾ ਦੇ ਸਨਮੁਖ ਆਗਿਆ ਮੰਗਦੇ ਨੇ, ਮੈਨੂੰ ਵੀ ਜੰਗ ਨੂੰ ਤੋਰਿਆ ਜਾਵੇ। ਬਈ ਇੰਨੀ ਸੁਣ ਕੇ ਬਾਜਾਂ ਵਾਲੇ ਗੁਰੂ ਪਿਤਾ ਨੇ ਘੁੱਟ ਕੇ ਛਾਤੀ ਨਾਲ ਲਾਇਆ ਅਤੇ ਆਪ ਹੱਥੀਂ ਤਿਆਰ ਕੀਤਾ, ਬਖਸ਼ ਕੇ ਤੀਰਾਂ ਵਾਲਾ ਪੱਥਾ, ਨਾਲੇ ਪੰਜ ਸਿੰਘਾਂ ਦਾ ਜੱਥਾ। ਬਈ ਫੜ ਕੇ ਚੰਡੀ ਦੀ ਵਾਰ, ਪਹਿਨ ਕੇ ਜੰਗੀ ਹਥਿਆਰ, ਹੋਇਆ ਘੋੜੇ ਤੇ ਸਵਾਰ। ਬਈ ਖੁੱਲ੍ਹ ਗਿਆ ਗੜ੍ਹੀ ਦਾ ਬੂਹਾ, ਉੱਥੇ ਤੀਰ ਚੱਲੇ, ਤਲਵਾਰਾਂ ਚੱਲੀਆਂ, ਬਈ ਹੋ ਕੇ ਆਹਮੋ ਸਾਹਮਣੇ ਦਲ ਦੋਵੇਂ ਉੱਥੇ ਤੀਰ ਧਿਆਏ ਰੱਤ ਦੇ ਉੱਥੇ ਹਿੱਕਾਂ ਹੋਈਆਂ ਛਾਨਣੀ, ਉੱਥੇ ਲੱਥ ਗਏ ਨੇ ਸਿਰ ਧੜਾਂ ਤੋਂ, ਇੱਕ ਪਾਸੇ ਬੋਲੇ ਸੋ ਨਿਹਾਲ ਦੇ ਜੈਕਾਰੇ, ਇੱਕ ਪਾਸੇ ਲਾ ਇਲਾਹਾ ਮੁਹੰਮਦ ਰਸੂਲੁੱਲਾਹ, ਅਸਲਾਤੁ ਅਸਲਾਮ ਅਲੈਕਾ ਨਬੀਕਾ, ਅਸਲਾਤੁ ਅਸਲਾਮ ਅਲੈਕਾ ਹਬੀਬਕਾ ਦੇ ਨਾਰੇ।
ਜੁਟੇ। ਦਰਿਆ ਤੋਂ ਛੁੱਟੇ। ਕਈ ਮੱਥੇ ਫੁੱਟੇ। ਧੜ ਰਹਿ ਗਏ ਫੁੱਟੇ।
ਬਈ ਇੱਧਰੋਂ ਖਾਲਸਾ ਤਿਆਰ ਬਰ ਤਿਆਰ। ਸਾਹਿਬਜ਼ਾਦਾ ਜੁਝਾਰ ਸਿੰਘ ਨੇ ਕੀਤਾ ਦਸਵੇਂ ਪਾਤਸ਼ਾਹ ਨੂੰ ਯਾਦ। ਉਹ ਕਹਿੰਦੇ ਸੰਗੀਤ ਭੁਜੰਗ ਪ੍ਰਯਾਤ ਛੰਦ ਪਾਤਸ਼ਾਹੀ ਕਾਗਰਤਨ ਕਾਤੀ ਕਟਾਰੀ ਕੜਾਕੰ ਤਾਕੜਤਨ ਤੀਰੰ ਤੁਪਕੰ ਤੜਾਕੰ ਝਾਗਰਤਨ ਨਾਗਰਤਨ ਬਾਗਰਤਨ ਬਾਜੇ ਗਾਗਰਤਨ ਗਾਜੀ ਮਹਾਗਾਜੀ ਬਾਜਾਂ ਵਾਲੇ ਦਾ ਬੱਬਰ ਸ਼ੇਰ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਗਿੱਦੜਾਂ ਦੇ ਟੋਲੇ ਤੇ ਕਿਵੇਂ ਕਹਿਰੀ ਹੱਲਾ ਕੀਤਾ ਹੈ, ਉਸ ਵੇਲੇ ਦਾ ਜ਼ਿਕਰ ਸਾਡਾ ਕਵੀਸ਼ਰੀ ਜੱਥਾ ਹੈ ਇਉਂ ਬਿਆਨ ਕਰ ਰਿਹਾ ਜੀ।
ਦਸਵੀਂ। ਗਾਜੇ। ਚੜ੍ਹ ਪਿਆ ਪੁੱਤ ਦਸਮੇਸ਼ ਦਾ ਲੈ ਕੇ ਸਾਥੀ ਨਾਲ, ਵਰ੍ਹਦੀ ਅੱਗ ਦੋ ਪਾਸਿਓਂ, ਸੁਣੋ ਅੱਗੇ ਦਾ ਹਾਲ।
ਜੀ ਵੇਖੋ ਜੰਗ ਨੂੰ ਜੁਝਾਰ ਸਿੰਘ ਚੱਲਿਆ, ਪੁੱਤ ਗੁਰਾਂ ਨੇ ਸ਼ਿੰਗਾਰ ਕੇ ਤੇ ਘੱਲਿਆ, ਰੋਹਬ ਜਾਵੇ ਨਾ ਬਹਾਦਰ ਦਾ ਝੱਲਿਆ। ਸੋਚ ਦੱਸਦੀ ਆ ਗੱਲ ਮੈਂ ਸੁਣਾਵਾਂ ਸੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਹੋ ਜਿੱਲੇ ਝਾੜ ਕੇ ਐਸੇ ਤੀਰ ਮਾਰਦਾ, ਕਿਹੜਾ ਵਾਰ ਝੱਲ ਸਕੇ ਉਹਦੇ ਵਾਰ ਦਾ। ਮੱਛੀ ਪਾਣੀ ਤੇ ਤਰੇ ਜੋ ਤੇਗ ਦਾ, ਜਣਾ ਖਣਾ ਉਹ ਵੇਖਿਆ ਸੀ ਕਹਿੰਦਾ ਗੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਪਲ ਪਹਿਲਾਂ ਸੀ ਜੋ ਆਪੋ ਵਿੱਚ ਹੱਸਦੇ, ਲੱਗੇ ਭੱਜਣ ਨਾ ਦੂਜਿਆਂ ਨੂੰ ਦੱਸਦੇ, ਤੀਰ ਨਾਗਾਂ ਵਾਂਗੂ ਯੋਧਿਆਂ ਨੂੰ ਡੱਸਦੇ। ਗੱਲ ਹੋ ਕੇ ਰਹਿੰਦੀ ਜਿਹੜੀ ਕਾਦਰ ਨੂੰ ਜੱਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਹੋ ਜਿਵੇਂ ਮਾਰਦਾ ਪਲੇਅਰ ਫੁੱਟਬਾਲ ਨੂੰ, ਆਖੇ ਸੂਰਮਾ ਇਸ਼ਾਰੇ ਨਾਲ ਕਾਲ ਨੂੰ, ਸਾਰੇ ਲੋਕ ਜਾਣਦੇ ਨੇ ਜੰਗੀ ਚਾਲ ਨੂੰ, ਕੌਣ ਵੇਖ ਸਕੇ ਸ਼ੇਰ ਬੱਬਰ ਦੇ ਬਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਜੀ ਹੱਠ ਛੱਡ ਦਿੱਤੇ ਵੈਰੀਆਂ ਦੇ ਪੁੱਤਾਂ ਨੇ, ਹੱਠ ਛੱਡ ਦਿੱਤੇ ਵੈਰੀਆਂ ਦੇ ਪੁੱਤਾਂ ਨੇ, ਮੰਗੀ ਗਰਮੀ ਸਿਆਲ ਦੀਆਂ ਰੁੱਤਾਂ ਨੇ, ਸਾਥ ਰੂਹਾਂ ਨਾਲੋਂ ਤਿਆਗ ਦਿੱਤਾ ਬੁੱਤਾਂ ਨੇ, ਪਿੱਛੇ ਰਹੇ ਨਾ ਪਰਵਾਨੇ ਵੇਖ ਸ਼ਮ੍ਹਾ ਮੱਚਦੀ, ਡੌਰੂ ਨਾਰਦ।
ਵਜਾਵੇ ਉੱਥੇ ਮੌਤ ਨੱਚਦੀ।
ਹੋ ਜਿਹੜਾ ਸਾਹਮਣੇ ਆਵੇ ਸੁੱਕਾ ਜਾਵੇ ਨਾ, ਜਿਹੜਾ ਸਾਹਮਣੇ ਆਵੇ ਸੁੱਕਾ ਜਾਵੇ ਨਾ, ਤੇਗ ਮਾਰਦਾ ਜਵਾਨ ਪਲ ਲਾਵੇ ਨਾ, ਵੀਰ ਵੀਰਾਂ ਦੀ ਕੋਈ ਜਿੰਦ ਨੂੰ ਬਚਾਵੇ ਨਾ। ਲੱਗੀ ਅੱਗ ਸਾੜਦੀ ਜੋ ਕਾਨਿਆਂ ਦੇ ਝੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਤੀਰ ਮੁੱਕੇ ਤਲਵਾਰ ਚੁੰਮੀ ਸ਼ੇਰ ਨੇ, ਤੀਰ ਮੁੱਕੇ ਤਲਵਾਰ ਚੁੰਮੀ ਸ਼ੇਰ ਨੇ, ਲਿਆਂਦੇ ਸਾਹਮਣੇ ਕੀ ਵੈਰੀ ਕਹਿਰ ਕਹਿਰ ਨੇ। ਹੱਦ ਕੀਤੀ ਪੁੱਤ ਬਾਪੂ ਦੇ ਦਲੇਰ ਨੇ, ਟੁੱਟੇ ਤੇਗ ਦੇ ਹਜਾਕੇ ਨਾਲ ਦੇਹੀ ਕੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਹੋ ਜਾਵੇ ਫੱਕੀਆਂ ਹਲੂਣ ਦਾ ਕੋਈ ਬੇਰੀਆਂ, ਕਾਲ ਦਿੰਦਾ ਫਿਰੇ ਦਲਾਂ ਵਿੱਚ ਫੇਰੀਆਂ, ਛਮਾਂ ਥੱਲੇ ਜਾਂ ਪਤੰਗਾਂ ਦੀਆਂ ਢੇਰੀਆਂ, ਉੱਥੇ ਮਿੱਤਰ ਨਾ ਵਹਿੰਦੇ ਮਿੱਤਰਾਂ ਦੇ ਸੱਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਪੰਜ ਸਿੰਘ ਜਿਹੜੇ ਸੂਰਮੇ ਦੇ ਨਾਲ ਸੀ, ਲਹੂ ਮਿੱਚ ਤੇ ਵਗਾਏ ਉਹਨਾਂ ਖਾਲ ਸੀ, ਲੋਥਾਂ ਮੱਛੀਆਂ ਦਿਸਣ ਲਾਉਂਦੇ ਤਾਲ ਸੀ, ਮੌਤ ਮੂਹਰੇ ਆ ਕੇ ਹੱਸਦੀ ਕੋਈ ਨਾ ਬਚਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਹੋ ਘੱਟ ਕੌਣ ਜਾ ਕੇ ਜੰਗ 'ਚ ਗੁਜ਼ਾਰਦਾ, ਗੱਪਾਂ ਘਰ ਬੈਠਾ ਹਰ ਕੋਈ ਮਾਰਦਾ, ਹੋਵੇ ਰਣ ਵਿੱਚ ਨਾਚ ਤਲਵਾਰ ਦਾ, ਕੌਣ ਜਿੱਤਦਾ ਪਰਖ ਲੈਣਾ ਘੜੀ ਪਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਪੰਜ ਸਿੰਘ ਛੇਵਾਂ ਸੂਰਮਾ ਜੁਝਾਰ ਸੀ, ਲਾਈ ਯੋਧਿਆਂ ਨੇ ਰਣ ਚ ਸਥਾਰ ਸੀ, ਪਿੜ ਵਿੱਚ ਲੱਗੇ ਲੋਥਾਂ ਦੇ ਅੰਬਾਰ ਸੀ, ਜਿੱਤ ਚੱਲੀ ਸੱਚਾਈ ਦੌੜ ਝੂਠ ਸੱਚ ਦੀ, ਡੌਰੂ ਨਾਰਦ ਵਜਾਵੇ ਉੱਥੇ ਮੌਤ ਨੱਚਦੀ।
ਹੋ ਤੀਰ ਮੁੱਕ ਗਏ ਵਿਚਾਲੋਂ ਤੇਗ ਟੁੱਟ ਗਈ ਜੀ, ਟੁੱਟ ਗਈ ਜੀ, ਟੁੱਟ ਗਈ। ਤੀਰ ਮੁੱਕ ਗਏ ਵਿਚਾਲੋਂ ਤੇਗ ਟੁੱਟ ਗਈ, ਟੋਲੀ ਵੈਰੀਆਂ ਦੀ ਪਲਾਂ ਵਿੱਚ ਜੁੱਟ ਗਈ, ਚੰਨ ਵਰਗਾ ਸਰੀਰ ਹੋਣੀ ਲੁੱਟ ਗਈ, ਜੋਗੀ ਤੁਰ ਗਿਆ ਦਲੇਰ ਖੱਟ ਕੇ ਦੇ ਪਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ, ਉੱਥੇ ਆਪੋ ਧਾਪ ਪੈ ਗਈ ਵੈਰੀਆਂ ਦੇ ਦਲ ਨੂੰ।
ਹੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।